ਪਹਿਲਗਾਮ ਦੇ ਵਿੱਚ ਦਹਿਸ਼ਤਗਰਦਾਂ ਦੇ ਵੱਲੋਂ ਬੇਕਸੂਰ 26 ਲੋਕਾਂ ਨੂੰ ਮਾਰਿਆ ਗਿਆ। ਉਸ ਤੋਂ ਬਾਅਦ ਸਵਾਲ ਉੱਠੇ ਕਿ ਪਰਲੇ ਪਾਰੋਂ ਇਹ ਲੋਕ ਕਿਵੇਂ ਆ ਗਏ, ਇਹ ਜੰਗਲ ਦੇ ਵਿੱਚ ਕਿਵੇਂ ਆਏ, ਜੰਗਲ ਦੇ ਵਿੱਚੋਂ ਨਿਕਲ ਕੇ ਕਿਵੇਂ ਹਮਲਾ ਕਰ ਗਏ, ਕਿਵੇਂ ਬੰਦੇ ਮਾਰ ਕੇ ਜੰਗਲ ਦੇ ਵਿੱਚ ਲੁਕ ਗਏ। ਇਹ ਗੱਲ ਉਦੋਂ ਦੀ ਤੁਰੀ ਤੁਰੀ ਬਾਅਦ ਦੇ ਵਿੱਚ ਜੰਗ ਵਾਲਾ ਮਾਹੌਲ ਬਣ ਗਿਆ। ਜੰਗ ਵਾਲੇ ਮਾਹੌਲ ਤੋਂ ਬਾਅਦ ਬਾਈਕਾਟ ਦੀਆਂ ਗੱਲਾਂ ਚੱਲ ਪਈਆਂ ਕਿ ਭਾਈ ਅਸੀਂ ਪਾਕਿਸਤਾਨ ਦੇ ਨਾਲ ਕੋਈ ਰਿਸ਼ਤਾ ਨਹੀਂ ਰੱਖਣਾ। ਉਸ ਤੋਂ ਬਾਅਦ ਹੁਣ ਜਦੋਂ ਪਾਰਲੀਮੈਂਟ ਦਾ ਸੈਸ਼ਨ ਚੱਲਦਾ, ਇਹਦੇ ਵਿੱਚ ਵੀ ਸਵਾਲਾਂ ਦੀ ਵਾਛੜ ਹੋ ਰਹੀ ਹੈ। ਵਿਰੋਧੀ ਇਹ ਗੱਲ ਕਹਿੰਦੇ ਕਿ ਪਹਿਲਗਾਮ ਵਾਲਾ ਹਮਲਾ ਹੋਇਆ ਹੀ ਕਿਉਂ, ਤੇ ਤੁਸੀਂ ਬਾਅਦ ਦੇ ਵਿੱਚ ਕਹਿੰਦੇ ਜੀ ਆਪਰੇਸ਼ਨ ਸਿੰਦੂਰ ਕੀਤਾ, ਪਰ ਪਹਿਲਾਂ ਵੀ ਇਸ ਤੋਂ ਆਪਾਂ ਕਿੰਨੀਆਂ ਸਰਜੀਕਲ ਸਟ੍ਰਾਈਕ ਕੀਤੀਆਂ, ਤੇ ਇਹ ਜਿਹੜੇ ਦਹਿਸ਼ਤਗਰਦ, ਇਹ ਜਿਹੜਾ ਅੱਤਵਾਦ ਮੁੱਕਦਾ ਕਿਉਂ ਨਹੀਂ, ਉਹ ਇਹ ਸਵਾਲ ਕਰਦੇ ਆ। ਪਰ ਇਸੇ ਦਰਮਿਆਨ ਜਦੋਂ ਅਸੀਂ ਇਹ ਗੱਲ ਕਹਿੰਦੇ ਜੀ ਕਿ ਪੰਜਾਬੀ ਫਿਲਮਾਂ ਨੂੰ ਅਸੀਂ ਚੱਲਣ ਨਹੀਂ ਦੇਣਾ, ਕਿਉਂਕਿ ਉਹਦੇ ਵਿੱਚ ਪਾਕਿਸਤਾਨੀ ਕਲਾਕਾਰ ਆ, ਚੜ੍ਹਦੇ ਤੇ ਲਹਿੰਦੇ ਪੰਜਾਬ ਦੇ ਕਲਾਕਾਰਾਂ ਦੀਆਂ ਸਾਂਝੀਆਂ ਫਿਲਮਾਂ ਭਾਰਤ ਦੇ ਵਿੱਚ ਰਿਲੀਜ਼ ਨਹੀਂ ਹੋਣ ਦੇਣੀਆਂ, ਉਹ ਭਾਵੇਂ ਹਿੰਦੀ ਹੋਣ ਤੇ ਭਾਵੇਂ ਪੰਜਾਬੀ ਹੋਣ ਤੇ ਭਾਵੇਂ ਸੀਰੀਅਲ ਹੋਣ ਤੇ ਭਾਵੇਂ ਗੀਤ ਹੋਣ। ਅਸੀਂ ਇਹ ਗੱਲ ਕਹਿੰਦੇ ਆ ਕਿ ਭਾਈ ਬਾਈਕਾਟ ਕਰਾਂਗੇ। ਬਹੁਤ ਸਾਰੀਆਂ ਜਥੇਬੰਦੀਆਂ ਇਹ ਗੱਲ ਕਹਿੰਦੀਆਂ ਬਾਈਕਾਟ ਕਰਾਂਗੇ। ਬੀਜੇਪੀ ਦੇ ਕਈ ਨੇਤਾਵਾਂ ਨੇ ਵੀ ਗੱਲ ਕਹੀ ਸੀ ਕਿ ਬਾਈਕਾਟ ਹੋਣਾ ਚਾਹੀਦਾ ਤੇ ਕੀਤਾ ਵੀ ਆ। ਫਿਲਮ ਵਰਕਰ ਐਸੋਸੀਏਸ਼ਨ ਦੇ ਵੱਲੋਂ ਆਪਾਂ ਜਾਣਦੇ ਕਿ ਦਿਲਜੀਤ ਦੋਸਾਂਝ ਦੀ ਫਿਲਮ ਦੇ ਉੱਤੇ ਟਿੱਪਣੀਆਂ ਕੀਤੀਆਂ ਗਈਆਂ ਸੀ ਕਿ ਦਿਲਜੀਤ ਨੇ ਫਾਇਦੇ ਦੀ ਖਾਤਰ, ਰੁਪਈਆਂ ਦੀ ਖਾਤਰ ਸਰਦਾਰ ਜੀ 3 ਦੇ ਵਿੱਚ ਕੰਮ ਕੀਤਾ ਹਾਨੀਆ ਆਮਿਰ ਦੇ ਨਾਲ। ਉਹ ਫਿਲਮ ਭਾਰਤ ਦੇ ਵਿੱਚ ਰਿਲੀਜ਼ ਨਹੀਂ ਹੋਈ। ਹੁਣ ਜਿਹੜੀ ਫਿਲਮ 1 ਅਗਸਤ ਨੂੰ ਰਿਲੀਜ਼ ਹੋਣ ਜਾ ਰਹੀ ਆ, ਇਹ ਵੀ ਭਾਰਤ ਦੇ ਵਿੱਚ ਨਹੀਂ ਰਿਲੀਜ਼ ਹੋਣੀ ਗੀ। ਇਹ ਚੱਲ ਮੇਰਾ ਪੁੱਤ ਭਾਗ ਚੌਥਾ ਅਮਰਿੰਦਰ ਗਿੱਲ ਦੀ ਫਿਲਮ, ਇਹਦੇ ਵਿੱਚ ਵੀ ਕਿਉਂਕਿ ਪਾਕਿਸਤਾਨ ਦੇ ਕਲਾਕਾਰ ਨੇ, ਇਹਦੇ 'ਚ ਅਕਰਮ ਉਦਾਸ ਨੇ, ਇਹਦੇ ਵਿੱਚ ਨਾਸਰ ਚਨੌਟੀ ਨੇ, ਇਹਦੇ 'ਚ ਇਫਤਿਖਾਰ ਠਾਕਰ ਨੇ, ਇਹਦੇ ਵਿੱਚ ਕਈ ਹੋਰ ਪਾਕਿਸਤਾਨੀ ਕਲਾਕਾਰ ਨੇ। ਇਹ ਫਿਲਮ ਵੀ ਭਾਰਤ ਦੇ ਵਿੱਚ ਰਿਲੀਜ਼ ਨਹੀਂ ਹੋਣ ਦਿੱਤੀ ਜਾ ਰਹੀ। ਕਾਰਨ ਕਿ ਅਸੀਂ ਭਾਈ ਪਾਕਿਸਤਾਨ ਦੇ ਨਾਲ ਰਿਸ਼ਤਾ ਨਹੀਂ ਰੱਖਣਾ, ਕਿਉਂਕਿ ਉਧਰੋਂ ਦਹਿਸ਼ਤਗਰਦ ਆਉਂਦੇ ਆ ਤੇ ਇਸ ਕਰਕੇ ਭਾਈ ਅਸੀਂ ਉਹਨਾਂ ਦਾ ਬਾਈਕਾਟ ਕੀਤਾ। ਅਸੀਂ ਉਹਨਾਂ ਵਾਲੇ ਪਾਸੇ ਤੇ ਉਹ ਸਾਡੇ ਵਾਲੇ ਪਾਸੇ ਨਾ ਆਉਣ ਨਾ ਜਾਣ। ਪਰ ਇਸੇ ਦਰਮਿਆਨ ਖਬਰ ਇਹ ਆਉਂਦੀ ਹੈ ਜੀ ਕਿ ਭਾਰਤ ਤੇ ਪਾਕਿਸਤਾਨ ਦਾ ਕ੍ਰਿਕਟ ਦਾ ਮੈਚ ਹੋਣਾ, ਏਸ਼ੀਆ ਕੱਪ ਹੋਣਾ। ਹੁਣ ਇਸ ਏਸ਼ੀਆ ਕੱਪ ਦੇ ਉੱਤੇ ਪਾਰਲੀਮੈਂਟ 'ਚ ਵੀ ਸਵਾਲ ਉੱਠਣ ਲੱਗ ਪਏ। ਉਹ ਕਹਿੰਦੇ ਜੀ ਦੇਖੋ, ਨਾਲੇ ਤਾਂ ਕਹਿੰਦੇ ਵੀ ਭਾਈ ਇੰਨੀ ਦੂਰੀ ਬਣਾ ਕੇ ਰੱਖਣੀ, ਨਾਲੇ ਭਾਰਤ ਤੇ ਪਾਕਿਸਤਾਨ ਦੇ ਕ੍ਰਿਕਟਰ ਆ ਜਿਹੜੇ ਆਪਸ ਦੇ ਵਿੱਚ ਮੁਕਾਬਲਾ ਕਰਨਗੇ। ਤੇ ਇੱਕ ਹੈ ਜੀ ਅਸ਼ਨੀਆ ਦਿਵੇਦੀ ਨਾਂ ਦੀ ਕੁੜੀ। ਹੁਣ ਇਹ ਕੌਣ ਆ, ਗੌਰ ਨਾਲ ਸੁਣਿਓ। ਪਹਿਲਗਾਮ ਦੇ ਵਿੱਚ ਜਦੋਂ ਇਹ ਅੱਤਵਾਦੀ ਹਮਲਾ ਹੋਇਆ, ਉਹਦੇ ਵਿੱਚ ਜਿਹੜੇ ਬਾਕੀ 26 ਲੋਕ ਮਾਰੇ ਗਏ, ਉਹਨਾਂ ਦੇ ਵਿੱਚ ਇੱਕ ਸ਼ੁਭਮ ਦਿਵੇਦੀ ਨਾਂ ਦਾ ਵੀਰ ਵੀ ਸੀ। ਸ਼ੁਭਮ ਦਿਵੇਦੀ ਵੀ ਘੁੰਮਣ ਫਿਰਨ ਗਿਆ ਸੀ ਆਪਦੇ ਟੱਬਰ ਦੇ ਨਾਲ। ਉਹਦੀ ਘਰਵਾਲੀ ਦਾ ਨਾਂ ਹੈ ਜੀ ਐਸ਼ਨੀਆ ਦਿਵੇਦੀ। ਉਹਨੇ ਇਹ ਗੱਲ ਕਹੀ ਹੈ ਜੀ ਕਿ ਹਾਲੇ ਤਾਂ ਕੋਈ ਸਾਲ ਨਹੀਂ ਹੋਇਆ, ਕੋਈ 6 ਮਹੀਨੇ ਨਹੀਂ ਹੋਏ, ਹਾਲੇ ਤਾਂ ਕੁਝ ਕੁ ਹਫ਼ਤੇ ਹੀ ਹੋਏ ਆ ਜਦੋਂ ਸਾਡੇ ਉੱਤੇ ਇੰਨਾ ਵੱਡਾ ਕਹਿਰ ਵਾਪਰਿਆ, ਤੇ ਹੁਣ ਭਾਈ ਦੋਵੇਂ ਦੇਸ਼ਾਂ ਦੇ ਵੱਲੋਂ ਕ੍ਰਿਕਟ ਦੇ ਮੁਕਾਬਲੇ ਕਰਨ ਦੀ ਗੱਲ ਕੀਤੀ ਜਾਂਦੀ ਆ। ਅਸੀਂ ਕਿੱਥੇ ਜੇ ਖੜ੍ਹੇ ਆ? ਸਾਡੇ ਅੱਲੇ ਜ਼ਖਮਾਂ ਨੂੰ ਹੋਰ ਉਚੇੜਨ ਦੀ ਕੋਸ਼ਿਸ਼ ਕਿਉਂ ਕੀਤੀ ਜਾ ਰਹੀ ਆ? ਹਾਲਾਂਕਿ ਮੇਰਾ ਨਿੱਜੀ ਤੌਰ ਦੇ ਉੱਤੇ ਵਿਚਾਰ ਇਹ ਆ, ਕੋਈ ਮੇਰੇ ਨਾਲ ਸਹਿਮਤ ਹੋਵੇ ਨਾ ਹੋਵੇ, ਕਿ ਭਾਰਤ ਤੇ ਪਾਕਿਸਤਾਨ ਦੇ ਰਿਸ਼ਤੇ ਜਿਹੜੇ ਉਹ ਖੇਡ ਵਿਧੀ ਰਾਹੀਂ, ਉਹ ਕਲਾ ਵਿਧੀ ਰਾਹੀਂ ਮਜ਼ਬੂਤ ਰਹਿਣੇ ਚਾਹੀਦੇ, ਜ਼ੁਬਾਨ ਦੇ ਰਾਹੀਂ ਮਜ਼ਬੂਤ ਰਹਿਣੇ ਚਾਹੀਦੇ ਆ। ਨਾ ਸਾਰੇ ਲੋਕ ਉਧਰ ਮਾੜੇ ਆ, ਨਾ ਸਾਰੇ ਲੋਕ ਇੱਧਰ ਮਾੜੇ ਆ, ਉੱਧਰ ਵੀ ਕੁਝ ਲੋਕ ਮਾੜੇ ਆ, ਇੱਧਰ ਵੀ ਕੁਝ ਕੁ ਲੋਕ ਗਲਤ ਆ, ਜਿਹੜੇ ਕਿ ਅੱਗ ਲਾਉਣ ਦਾ ਕੰਮ ਕਰਦੇ। ਪਰ ਇਹਨਾਂ ਲੋਕਾਂ ਦੇ ਖਿਲਾਫ, ਅੱਤਵਾਦ ਦੇ ਖਿਲਾਫ ਸੰਘਰਸ਼ ਕਰਨਾ ਚਾਹੀਦਾ, ਖਤਮ ਕਰ ਦੇਣਾ ਚਾਹੀਦਾ, ਪਰ ਕਲਾਕਾਰਾਂ ਨੂੰ ਤੇ ਖਿਡਾਰੀਆਂ ਨੂੰ ਵੰਡਣਾ ਨਹੀਂ ਚਾਹੀਦਾ। ਮੇਰੇ ਨਿੱਜੀ ਤੌਰ ਤੇ ਬਿਆਨ ਹੈਗਾ, ਮੈਨੂੰ ਨਿੱਜੀ ਤੌਰ ਤੇ ਲੱਗਦਾ। ਪਰ ਇਸੇ ਦੌਰਾਨ ਜਦੋਂ ਏਸ਼ੀਅਨ ਕ੍ਰਿਕਟ ਕੌਂਸਲ ਦੇ ਪ੍ਰਧਾਨ ਮੋਹਸਿਨ ਨਕਵੀ ਦਾ ਬਿਆਨ ਆਇਆ, ਉਹਨਾਂ ਨੇ ਗੱਲ ਕਹੀ ਆ ਕਿ ਟੂਰਨਾਮੈਂਟ ਆ ਜਿਹੜਾ ਕਿ 14 ਨਵੰਬਰ ਨੂੰ ਦੁਬਈ ਦੇ ਵਿੱਚ ਖੇਡਿਆ ਜਾਣਾ, ਜਿਹੜਾ ਕਿ ਏਸ਼ੀਆ ਕੱਪ ਆ, ਜਿਹੜਾ ਕਿ ਭਾਰਤ ਤੇ ਪਾਕਿਸਤਾਨ ਦੀ ਟੀਮ ਦਾ ਮੁਕਾਬਲਾ ਵੀ ਹੋਣਾ, ਇਹ 14 ਤਰੀਕ ਨੂੰ ਮੁਕਾਬਲਾ ਹੋਊਗਾ। ਜੇ ਫਾਈਨਲ ਵਿੱਚ ਪਹੁੰਚ ਗਏ ਤੇ ਫਿਰ ਗੱਲਾਂ ਹੋਰ ਹੋਣਗੀਆਂ। ਪਰ ਉਹਨਾਂ ਨੇ ਇਹ ਗੱਲ ਕਹੀ ਆ ਕਿ ਖੇਡਾਂ ਪਿਆਰ ਨੂੰ ਵਧਾਉਣ ਵਾਸਤੇ ਹੁੰਦੀਆਂ ਤੇ ਖੇਡਾਂ ਦੀ ਭਾਵਨਾ ਬਰਕਰਾਰ ਰਹਿਣੀ ਚਾਹੀਦੀ ਆ। ਤੇ ਉਹਨਾਂ ਨੇ ਇਹ ਗੱਲ ਕਹੀ ਆ। ਤੇ ਜਿਹੜਾ ਪਾਕਿਸਤਾਨੀ ਕ੍ਰਿਕਟ ਬੋਰਡ ਆ, ਇਹਦੇ ਵੀ ਪ੍ਰਧਾਨ ਇਹ ਨਕਵੀ ਹੋਰੀਂ, ਇਹਨਾਂ ਨੇ ਕਿਹਾ ਜੀ ਕਿ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਹੋ ਰਹੀ ਆ ਕਿ ACC ਯਾਨੀ ਕਿ ਏਸ਼ੀਆ ਕ੍ਰਿਕਟ ਕੱਪ 2025 ਹੁਣ ਹੋਊਗਾ ਜੀ, ਅਫੀਸ਼ੀਅਲ ਤੌਰ ਦੇ ਉੱਤੇ ਐਲਾਨ ਹੋ ਗਿਆ, UAE ਦੇ ਵਿੱਚ 9 ਤੋਂ ਲੈ ਕੇ 28 ਦਸੰਬਰ ਤੱਕ ਖੇਡਿਆ ਜਾਣਾ। ਇਹ ਇੱਕ ਸ਼ਾਨਦਾਰ ਟੂਰਨਾਮੈਂਟ ਹੋਊਗਾ, ਇਹਦੇ ਵਿੱਚ ਸਾਰਿਆਂ ਨੂੰ ਸ਼ਾਨਦਾਰ ਕ੍ਰਿਕਟ ਦੇਖਣ ਨੂੰ ਮਿਲੂਗੀ। ਤੇ ਇਹ ਵੀ ਪਤਾ ਲੱਗਾ ਕਿ ਭਾਰਤ, ਪਾਕਿਸਤਾਨ, ਓਮਾਨ ਤੇ ਦੁਬਈ ਨੂੰ ਇੱਕ ਹੀ ਗਰੁੱਪ ਦੇ ਵਿੱਚ ਰੱਖਿਆ ਗਿਆ। ਸ਼੍ਰੀਲੰਕਾ, ਬੰਗਲਾਦੇਸ਼, ਅਫਗਾਨਿਸਤਾਨ ਤੇ ਹਾਂਗਕਾਂਗ ਇਹ ਗਰੁੱਪ B ਦੇ ਵਿੱਚ ਹੈ। ਗਰੁੱਪ ਦੇ ਵਿੱਚ ਸਾਰੀਆਂ ਟੀਮਾਂ ਇੱਕ ਦੂਜੇ ਦੇ ਖਿਲਾਫ ਇੱਕ ਇੱਕ ਮੈਚ ਖੇਡਣਗੀਆਂ। ਭਾਰਤ 10 ਸਤੰਬਰ ਨੂੰ UAE, 14 ਨੂੰ ਪਾਕਿਸਤਾਨ ਤੇ 19 ਨੂੰ ਓਮਾਨ ਦੇ ਨਾਲ ਭਿੜੂਗਾ। ਹੁਣ ਗੱਲ ਮੁੱਕਦੀ ਆ ਕੇ ਜੀ 14 ਤੇ, 14 ਸਤੰਬਰ ਦੇ ਉੱਤੇ ਗੱਲ ਆ ਕੇ ਰੁਕਦੀ ਆ, ਜਿਸ ਦਿਨ ਭਾਰਤ ਤੇ ਪਾਕਿਸਤਾਨ ਦੇ ਕ੍ਰਿਕਟਰਾਂ ਨੇ ਆਪਸ ਦੇ ਵਿੱਚ ਏਸ਼ੀਆ ਕ੍ਰਿਕਟ ਕੱਪ ਦਾ ਮੁਕਾਬਲਾ ਕਰਨਾ। ਨਾਲੇ ਆਪਣੇ ਸਬੰਧ ਵਿਗੜੇ ਆ, ਨਾਲੇ ਆਪਾਂ ਕ੍ਰਿਕਟ ਖੇਡਦੇ ਆ। BCCI ਨੇ ਮਨਜ਼ੂਰੀ ਦਿੱਤੀ ਆ ਤੇ BCCI ਦੇ ਅਧਿਕਾਰੀਆਂ ਦਾ ਪਤਾ ਕੀ ਕਹਿਣਾ? ਉਹ ਕਹਿੰਦੇ ਜੀ ਭਾਰਤ 2036 ਦੇ ਲਈ ਮੇਜ਼ਬਾਨੀ ਚਾਹੁੰਦਾ, ਮੇਜ਼ਬਾਨੀ ਦੇ ਦਾਅਵੇਦਾਰ ਆ ਅਸੀਂ ਓਲੰਪਿਕ ਦੇ ਲਈ। ਪਰ ਓਲੰਪਿਕ ਸੰਘ ਦੇ ਮੁਤਾਬਕ, ਓਲੰਪਿਕ ਫੈਡਰੇਸ਼ਨ ਦੇ ਮੁਤਾਬਕ ਗੱਲ ਇਹ ਆ ਵੀ ਜੇਕਰ ਤੁਸੀਂ ਖੇਡ ਭਾਵਨਾ ਨੂੰ ਖੇਡ ਭਾਵਨਾ ਦੇ ਤੌਰ ਤੇ ਨਹੀਂ ਰੱਖਦੇ, ਤੁਹਾਡੇ ਕੋਲੋਂ ਮੇਜ਼ਬਾਨੀ ਦਾ ਅਧਿਕਾਰ ਖੁੱਸ ਸਕਦਾ, ਹੋ ਸਕਦਾ ਤੁਹਾਨੂੰ ਮੌਕਾ ਨਾ ਮਿਲੇ, ਕਿਉਂਕਿ ਖੇਡਾਂ ਪਿਆਰ ਵਧਾਉਣ ਦਾ ਜ਼ਰੀਆ ਹੁੰਦੀਆਂ, ਕਿਉਂਕਿ ਖੇਡਾਂ ਮੁਹੱਬਤ ਦੇ ਵਿੱਚ ਅੱਗੇ ਤੋਂ ਅੱਗੇ ਗੱਲ ਲਿਜਾਣ ਦਾ ਜ਼ਰੀਆ ਹੁੰਦੀਆਂ। ਇਸ ਕਰਕੇ ਭਾਈ ਇਹ ਮੁਕਾਬਲਾ ਹੋਣਾ ਹੀ ਚਾਹੀਦਾ। ਇਹ ਮੁਕਾਬਲੇ ਇਸ ਕਰਕੇ ਅਸੀਂ ਕਰਵਾਉਣ ਦੀ ਇਜਾਜ਼ਤ ਦਿੱਤੀ ਆ ਕਿਉਂਕਿ ਭਾਰਤ ਦੇ ਵਿੱਚ ਵਿਰੋਧ ਨਾ ਹੋਵੇ, ਇਸ ਕਰਕੇ ਮੁਕਾਬਲੇ UAE ਦੇ ਵਿੱਚ ਯਾਨੀ ਕਿ ਦੁਬਈ ਦੇ ਵਿੱਚ ਕਰਾਉਣ ਦੀ ਗੱਲ ਕੀਤੀ ਗਈ ਆ। ਹੁਣ ਮੇਰੀ ਇੱਕ ਬੇਨਤੀ ਹੈ ਸਰਕਾਰ ਨੂੰ ਵੀ, BCCI ਦੇ ਅਧਿਕਾਰੀਆਂ ਨੂੰ ਵੀ, ਫਿਲਮ ਵਰਕਰ ਐਸੋਸੀਏਸ਼ਨ ਨੂੰ ਵੀ ਤੇ ਬਾਕੀਆਂ ਨੂੰ ਵੀ, ਜੇਕਰ ਭਾਈ ਖੇਡਾਂ ਪਿਆਰ ਵਧਾਉਂਦੀਆਂ ਤੇ ਫਿਲਮਾਂ ਦੁਸ਼ਮਣੀ ਪੈਦਾ ਕਰਦੀਆਂ, ਜੇ ਜਿਹੜੇ ਖੇਡ ਮੁਕਾਬਲੇ ਆ ਉਹ ਆਪਸ ਦੇ ਵਿੱਚ ਮੁਹੱਬਤ ਦੀ ਸਾਂਝ ਪੀੜ੍ਹੀ ਕਰਦੇ ਆ, ਤੇ ਫਿਰ ਅਮਰਿੰਦਰ ਗਿੱਲ ਆ ਜਿਹੜਾ, ਉਹਦਾ ਕਸੂਰ ਕੀ ਆ? ਉਹਦੇ ਨਾਲ ਧੋਖਾ ਕਿਉਂ ਹੋ ਗਿਆ? ਫਿਰ ਦਲਜੀਤ ਦੋਸਾਂਝ ਨਾਲ ਕਿਉਂ ਧੋਖਾ ਹੋ ਗਿਆ? ਫਿਰ ਕਈ ਹਿੰਦੀ ਫਿਲਮਾਂ ਬਣੀਆਂ ਜਿਨ੍ਹਾਂ ਦੇ ਵਿੱਚ ਪਾਕਿਸਤਾਨੀ ਕਲਾਕਾਰ ਵੀ ਆ, ਉਹ ਸਹੀ ਵੇਲੇ ਦੀ ਉਡੀਕ ਕਰ ਰਹੀਆਂ, ਉਹ ਲਗਾਤਾਰ ਆਪਣੀਆਂ ਫਿਲਮਾਂ ਨੂੰ ਰਿਲੀਜ਼ ਕਰਨ ਦੀ ਤਰੀਕ ਅੱਗੇ ਤੋਂ ਅੱਗੇ ਪਾ ਰਹੀਆਂ, ਉਹਨਾਂ ਦੇ ਨਾਲ ਧੋਖਾ ਕਿਉਂ ਹੋ ਰਿਹਾ? ਅਸੀਂ ਇਹ ਗੱਲ ਕਹਿੰਦੇ ਵੀ ਬਿਲਕੁਲ ਸੱਚ ਆ ਇਹ ਕਿ ਖੇਡਾਂ ਪਿਆਰ ਸਤਿਕਾਰ ਨੂੰ ਵਧਾਉਂਦੀਆਂ, ਪਰ ਫਿਲਮਾਂ ਵੀ ਨਫ਼ਰਤ ਨਹੀਂ ਪੈਦਾ ਕਰਦੀਆਂ, ਗਾਣੇ ਵੀ ਨਫ਼ਰਤ ਨਹੀਂ ਪੈਦਾ ਕਰਦੇ।
OTT platform ਵੀ ਨਫ਼ਰਤ ਨਹੀਂ ਪੈਦਾ ਕਰਦਾ। ਜੇ ਆਪਾਂ ਉੱਥੇ ਸਖਤੀ ਵਰਤੀ ਆ ਤੇ ਫਿਰ ਤਾਂ ਭਾਈ ਖੇਡ ਮੁਕਾਬਲਿਆਂ ਤੇ ਵੀ ਹੋਣੀ ਚਾਹੀਦੀ ਸਖਤੀ, ਤੇ ਜੇ ਖੇਡ ਮੁਕਾਬਲਿਆਂ ਦੇ ਉੱਤੇ ਕੋਈ ਇਤਰਾਜ਼ ਨਹੀਂ ਤੇ ਫਿਰ ਭਾਈ ਕਲਾ ਖੇਤਰ ਦੇ ਉੱਤੇ ਵੀ ਇਤਰਾਜ਼ ਨਹੀਂ ਹੋਣਾ ਚਾਹੀਦਾ। ਮੈਨੂੰ ਤਾਂ ਰਿਪੋਰਟ ਪੜ੍ਹ ਕੇ ਇਉਂ ਲੱਗਦਾ ਵੀ ਜਿਵੇਂ ਅਮਰਿੰਦਰ ਗਿੱਲ ਨੇ ਕੋਈ ਦੇਸ਼ ਦਾ ਨੁਕਸਾਨ ਕੀਤਾ ਹੋਵੇ, ਜਿਵੇਂ ਦਿਲਜੀਤ ਦੋਸਾਂਝ ਨੇ ਦੋਵਾਂ ਦੇਸ਼ਾਂ ਦੇ ਵਿੱਚ ਜੰਗ ਵਾਲੀ ਸਥਿਤੀ ਪੈਦਾ ਕੀਤੀ ਹੋਵੇ, ਜਿਵੇਂ ਕਿ ਕਲਾ ਖੇਤਰ ਦੇ ਨਾਲ ਜੁੜੇ ਹੋਏ ਲੋਕਾਂ ਨੇ ਦੋਵੇਂ ਦੇਸ਼ ਆਪਸ ਦੇ ਵਿੱਚ ਭੜਿਆਤੇ ਹੋਣ। ਤੇ ਮੈਨੂੰ ਪਿਛਲੇ ਦਿਨ ਇੱਕ ਗੱਲ ਚੇਤੇ ਆਈ, ਕਹਿੰਦੇ ਵੀ ਫਿਲਮ ਵਰਕਰ ਐਸੋਸੀਏਸ਼ਨ ਨੇ ਕਿਹਾ ਵੀ ਜਿਹੜੀ ਬਾਰਡਰ 2 ਫਿਲਮ ਆ ਨਾ, ਜਿਹਦੇ ਵਿੱਚ ਦਿਲਜੀਤ ਦੋਸਾਂਝ ਵੀ ਆ, ਉਹ ਕਹਿੰਦੇ ਜੀ ਅਸੀਂ ਇਸ ਕਰਕੇ ਬਣਨ ਦੀ ਇਜਾਜ਼ਤ ਦਿੱਤੀ ਆ ਕਿਉਂਕਿ ਇਹਦੇ ਵਿੱਚ ਭਾਰਤੀ ਪ੍ਰੋਡਿਊਸਰ ਦੇ ਪੈਸੇ ਲੱਗੇ ਆ। ਜਿਹੜੀ ਚੱਲ ਮੇਰਾ ਪੁੱਤ ਭਾਗ ਚੌਥਾ, ਇਹਦੇ ਵਿੱਚ ਕਾਰਜ ਗਿੱਲ ਦੇ ਪੈਸੇ ਲੱਗੇ, ਜਿਹੜਾ ਕਿ ਅੰਮ੍ਰਿਤਸਰ ਦਾ ਰਹਿਣ ਵਾਲਾ। ਉਹ ਕਿਹੜਾ ਤੰਜ਼ਾਨੀਆ ਦਾ ਰਹਿਣ ਵਾਲਾ, ਉਹ ਵੀ ਭਾਰਤ ਦਾ ਹੀ ਆ ਨਾ। ਉਹਦੇ ਪੈਸੇ ਆਪਾਂ ਕਿਉਂ ਬਰਬਾਦ ਕਰਤੇ? ਉਹ ਇੱਥੇ ਰਿਲੀਜ਼ ਹੋਣ ਦੇ ਦੇਣੀ ਸੀ। ਜਿਹੜੀ ਸਰਦਾਰ ਜੀ 3 ਆ, ਉਹਦੇ ਉੱਤੇ ਪੈਸੇ ਲੱਗੇ ਸੀ ਗੁਣਬੀਰ ਹੋਰਾਂ ਦੇ ਤੇ ਮਨਮੋੜ ਸਿੱਧੂ ਹੋਰਾਂ ਦੇ, ਤੇ ਉਹ ਮੋਹਾਲੀ ਵੱਲ ਦੇ ਰਹਿਣ ਵਾਲੇ ਆ, ਤੇ ਉਹਨਾਂ ਦੇ ਪੈਸੇ ਕਿਉਂ ਬਰਬਾਦ ਕਰਤੇ? ਉਹ ਵੀ ਭਾਰਤ ਦੇ ਵਿੱਚ ਰਿਲੀਜ਼ ਹੋਣ ਦੇ ਦਿੰਦੇ। ਯਾਨੀ ਕਿ ਇੱਥੇ ਦੋਗਲੀ ਗੱਲ ਆ, ਇੱਥੇ ਮਾਪਦੰਡ ਦੋਹਰੇ ਆ। ਕਲਾ ਖੇਤਰ ਖੁੱਲ੍ਹਾ ਹੋਣਾ ਚਾਹੀਦਾ, ਸਾਡੇ ਕਲਾਕਾਰ ਉਧਰ ਜਾ ਕੇ ਕੰਮ ਕਰਨ, ਉਧਰਲੇ ਇੱਧਰ ਆ ਕੇ ਕੰਮ ਕਰਨ, ਖਿਡਾਰੀ ਉਧਰ ਜਾ ਕੇ ਖੇਡਣ, ਉਧਰਲੇ ਇੱਧਰ ਆ ਕੇ ਖੇਡਣ। ਇਸ ਗੱਲ ਦੇ ਉੱਤੇ ਰਾਜਨੀਤੀ ਨਹੀਂ ਹੋਣੀ ਚਾਹੀਦੀ। ਪਰ ਹੁਣ ਤਾਂ ਉਹ ਲੋਕ ਜਿਹੜੇ ਕਿ ਹਰ ਰੋਜ਼ ਇਹ ਗੱਲ ਕਹਿੰਦੇ ਸੀ, ਇਹ ਦੇਸ਼ ਨੂੰ ਬਰਬਾਦ ਕਰਨ ਵਾਲੇ ਫਲਾਣੇ ਹਨ, ਦੇਸ਼ ਭਗਤੀ ਦੀ ਪਰਿਭਾਸ਼ਾ ਐ ਹੁੰਦੀ ਫਲਾਂ ਹੈ, ਉਹਨਾਂ ਦੇ ਮੂੰਹ ਦੇ ਵਿੱਚ ਹੁਣ ਦਹੀਂ ਜੰਮ ਗਈ ਹੈ, ਹੁਣ ਬੋਲਦੇ ਕਿਉਂ ਨਹੀਂ? 14 ਸਤੰਬਰ ਨੂੰ ਮੁਕਾਬਲਾ ਹੋਣਾ ਭਾਰਤ ਤੇ ਪਾਕਿਸਤਾਨ ਦੇ ਕ੍ਰਿਕਟਰਾਂ ਦਾ। ਬੋਲੋ ਜੀ, ਹੁਣ ਖੇਡਣਾ ਨਹੀਂ ਚਾਹੀਦਾ? ਕਹੋ ਹੁਣ। ਜੇ ਐਸ਼ਨਿਆ ਕਹਿ ਸਕਦੀ ਆ, ਐਸ਼ਨਿਆ ਕਹਿ ਸਕਦੀ ਆ ਜਿਹੜੀ ਦਿਵੇਦੀ, ਸ਼ੁਭਮ ਦਿਵੇਦੀ ਦੀ ਘਰਵਾਲੀ, ਤੁਸੀਂ ਵੀ ਬੋਲੋ ਹੁਣ। ਹੁਣ ਤੁਸੀਂ ਬੋਲਣਾ ਨਹੀਂ, ਕਿਉਂਕਿ ਇਹ ਹੁਣ ਗੱਲ ਸਰਕਾਰੀ ਦਰਬਾਰੇ ਦੀ ਆ। BCCI ਨੂੰ ਇਹਦੇ ਵਿੱਚੋਂ ਕਰੋੜਾਂ ਰੁਪਈਆ ਨਿਕਲਣਾ, ਇਸ ਕਰਕੇ ਇਸ ਵਿਸ਼ੇ ਤੇ ਕੋਈ ਨਹੀਂ ਬੋਲਦਾ। ਨੁਕਸਾਨ ਕਿਹਦਾ ਹੋਇਆ? ਅਮਰਿੰਦਰ ਗਿੱਲ ਹੋਰਾਂ ਦਾ, ਦਲਜੀਤ ਹੋਰਾਂ ਦਾ। ਨੁਕਸਾਨ ਕਿਹਦਾ ਹੋਇਆ? ਪੰਜਾਬੀ ਫਿਲਮ ਜਗਤ ਦਾ। ਤੇ ਪੰਜਾਬ ਦੇ ਵਿੱਚ ਇੱਕ ਦਰਜਨ ਦੇ ਕਰੀਬ ਫਿਲਮਾਂ ਐਸੀਆਂ ਬਣੀਆਂ ਪਈਆਂ ਜਿਹੜੀਆਂ ਸ਼ਾਇਦ ਰਿਲੀਜ਼ ਨਾ ਹੋਣ, ਜਾਂ ਜਿਨ੍ਹਾਂ ਨੂੰ ਮੁੜ ਕੇ ਸ਼ੂਟ ਕਰਨਾ ਪੈਣਾ, ਜਾਂ ਜਿਨ੍ਹਾਂ ਨੂੰ ਮੁੜ ਕੇ ਐਡਿਟ ਕਰਨਾ ਪੈਣਾ, ਕਿਉਂਕਿ ਉਹਨਾਂ ਦੇ ਵਿੱਚ ਪਾਕਿਸਤਾਨੀ ਕਲਾਕਾਰ ਵੀ ਆ। ਅਸੀਂ ਉਧਰਲੇ ਵੀ ਚੰਗੇ ਕਲਾਕਾਰਾਂ ਦਾ ਸਤਿਕਾਰ ਕਰਦੇ ਹਾਂ, ਅਸੀਂ ਇੱਧਰਲੇ ਵੀ ਚੰਗੇ ਕਲਾਕਾਰਾਂ ਦਾ ਸਤਿਕਾਰ ਕਰਦੇ ਹਾਂ। ਜਿਹੜੇ ਉਧਰ ਨਫ਼ਰਤ ਦੀ ਗੱਲ ਕਰਦੇ ਆ, ਭਾਵੇਂ ਮੀਡੀਆ ਤੇ ਭਾਵੇਂ ਕਲਾਕਾਰ ਤੇ ਭਾਵੇਂ ਸਿਆਸਤਦਾਨ ਆ, ਉਹਨਾਂ ਨੂੰ ਵੀ ਲਾਹਨਤ ਪਾਉਂਦੇ, ਤੇ ਜਿਹੜੇ ਸਾਡੇ ਵਾਲੇ ਪਾਸੇ ਆ, ਜਿਹੜੇ ਉਹ ਨਫ਼ਰਤ ਦੀ ਗੱਲ ਕਰਨਗੇ, ਅਸੀਂ ਉਹਨਾਂ ਨੂੰ ਵੀ ਪਸੰਦ ਨਹੀਂ ਕਰਦੇ। ਸਾਡਾ ਭਾਰਤ ਮਹਾਨ ਹੈ, ਸਾਨੂੰ ਆਪਣਾ ਭਾਰਤ ਮਹਾਨ, ਤੁਹਾਨੂੰ ਆਪਣਾ ਪਾਕਿਸਤਾਨ ਮਹਾਨ। ਪਰ ਗੱਲ ਇਹ ਜੀ ਕਿ ਆਪਸ ਦੇ ਵਿੱਚ ਨਫ਼ਰਤ ਦੇ ਬੂਟੇ ਕਿਉਂ ਵੱਡੇ ਕੀਤੇ ਆ? ਜਦੋਂ ਇੱਥੇ ਜੰਗ ਵਰਗਾ ਮਾਹੌਲ ਬਣਿਆ ਸੀ, ਇੱਧਰ ਵੀ ਨੈਸ਼ਨਲ ਮੀਡੀਆ ਦੇ ਇੱਕ ਹਿੱਸੇ ਨੇ ਅੱਗ ਕੱਢੀ, ਉਧਰਲੇ ਪਾਸੇ ਵੀ ਅੱਗ ਕੱਢੀ। ਉਹ ਕਹਿੰਦੇ ਸੀ ਦਿੱਲੀ ਤੱਕ ਕਬਜ਼ਾ ਕਰ ਲਿਆ, ਅਸੀਂ ਕਹਿੰਦੇ ਸੀ ਕਰਾਚੀ ਤੱਕ ਕਬਜ਼ਾ ਕਰ ਲਿਆ। ਗੱਲ ਆਹ ਸੀ, ਪਰ ਸੱਚਾਈ ਕੀ ਸੀ ਉਹ ਸਭ ਦੇ ਸਾਹਮਣੇ ਆ। ਇਸ ਵੇਲੇ ਮੁਹੱਬਤ ਦੀ ਗੱਲ ਹੋਣੀ ਚਾਹੀਦੀ ਹੈ ਤੇ ਮੁਹੱਬਤ ਦੀ ਗੱਲ ਦੇ ਵਿੱਚ ਡਰਾਮੇਬਾਜ਼ੀ ਨਹੀਂ ਹੋਣੀ ਚਾਹੀਦੀ।
ਤੇ ਜਾਂ ਆਪਾਂ ਇਹ ਗੱਲ ਕਹੀਏ ਵੀ ਜਿਹੜੇ ਜਿਹੜੇ ਕਲਾਕਾਰਾਂ ਦੀਆਂ ਫਿਲਮਾਂ ਦੇ ਵਿੱਚ ਆਪਾਂ ਅੜਿੱਕਾ ਪੈਦਾ ਕਰਤਾ, ਬਸ ਇਹੀ ਇੱਕ ਅੜਿੱਕੇ ਵਾਲੀ ਗੱਲ ਸੀ। ਉਸ ਤੋਂ ਬਾਅਦ ਤਾਂ ਦੇਸ਼ਾਂ ਦੇ ਵਿੱਚ ਪਿਆਰ ਬਣ ਹੀ ਜਾਣਾ। ਇਹ 5, 7, 10, 20 ਕਲਾਕਾਰ ਜਿਹੜੇ ਇਹਨਾਂ ਨੇ ਬਹੁਤ ਪਿੱਟਣੇ ਪਵਾਏ ਸੀ, ਬਾਕੀ ਤਾਂ ਸਾਰਾ ਕੁਝ ਠੀਕ ਹੀ ਆ। ਅਸਲ ਦੇ ਵਿੱਚ ਦੋਗਲੇ ਬੰਦੇ ਆ ਜਿਹੜੇ, ਉਹ ਕਦੇ ਕਿਹਨੂੰ ਦੇਸ਼ ਭਗਤੀ ਕਹਿਣ ਲੱਗ ਜਾਂਦੇ ਤੇ ਕਦੇ ਕਿਹਨੂੰ ਗੱਦਾਰੀ ਕਹਿਣ ਲੱਗ ਜਾਂਦੇ ਆ। ਗੱਦਾਰੀ, ਵਫਾਦਾਰੀ, ਦੇਸ਼ ਭਗਤੀ, ਦੇਸ਼ ਦੇ ਪ੍ਰਤੀ ਨਫ਼ਰਤ, ਇਹਦੀ ਪਰਿਭਾਸ਼ਾ ਨੂੰ ਸਮਝਣ ਦੀ ਲੋੜ ਆ। ਸਾਡੇ ਕ੍ਰਿਕਟ ਖਿਡਾਰੀ ਵੀ ਜਿਉਂਦੇ ਰਹਿਣ, ਖੇਡਿਆ ਕਰੋ, ਖਿਡਾਉਣੇ ਚਾਹੀਦੇ ਆ। ਅੱਤਵਾਦ ਮੁਕਾਉਣਾ ਚਾਹੀਦਾ, ਖਿਡਾਰੀ ਖੇਡਣੇ ਚਾਹੀਦੇ ਆ, ਫਿਲਮਾਂ ਰਿਲੀਜ਼ ਹੋਣੀਆਂ ਚਾਹੀਦੀਆਂ, ਫਿਲਮਾਂ ਦਾ ਦਾਇਰਾ ਵੱਡਾ ਹੋਣਾ ਚਾਹੀਦਾ। ਪਰ ਜਿਹੜੇ ਘਰੇ ਬੈਠੇ ਇਨਕਲਾਬੀ ਬਣੇ ਆ, ਉਹਨਾਂ ਨੂੰ ਇਹ ਸੋਚਣਾ ਚਾਹੀਦਾ ਵੀ ਤੁਸੀਂ ਅਮਰਿੰਦਰ ਗਿੱਲ ਦੇ ਗਾਣੇ ਨਾ ਸੁਣਿਓ ਹੁਣ ਕਦੇ ਵੀ, ਉਹ ਦਲਜੀਤ ਦੇ ਕਦੇ ਵੀ ਗਾਣੇ ਨਾ ਸੁਣਨ, ਕਿਉਂਕਿ ਇਹਨਾਂ ਨੇ ਤਾਂ ਪਾਕਿਸਤਾਨੀ ਕਲਾਕਾਰਾਂ ਨਾਲ ਕੰਮ ਕੀਤਾ। ਤੇ ਤੁਹਾਡੀ ਆਪਣੀ ਦੇਣ ਕੀ ਆ ਜਿਹੜੇ ਘਰੇ ਬੈਠ ਕੇ ਨੁਕਸ ਕੱਢਦੇ ਆ? ਤੁਹਾਨੂੰ ਗੁਆਂਢੀ ਪੁੱਛਦੇ ਆ? ਤੁਹਾਨੂੰ ਕੋਈ ਸਲਾਹ ਲੈਂਦਾ ਤੁਹਾਡੇ ਕੋਲੋਂ ਕੋਈ? ਤੁਸੀਂ ਬੈਠੇ ਉਂਗਲਾਂ ਟਿਕ ਟਿਕ ਕਰਕੇ ਕਹਿੰਦੇ ਨਹੀਂ ਜੀ ਮੈਂ ਤਾਂ ਇਹਨੂੰ ਗੱਦਾਰ ਮੰਨਦਾ, ਮੰਨੀ ਜਾਓ, ਕੀ ਫਰਕ ਪੈਂਦਾ ਉਹਦੇ ਨਾਲ? ਤੁਸੀਂ ਕੱਲੀਆਂ ਗਾਲਾਂ ਕੱਢਣ ਜੋਗੇ ਤੇ ਕੱਲੀਆਂ ਗੱਲਾਂ ਕਰਨ ਜੋਗੇ ਲੋਕ ਆ, ਹੋਰ ਤੁਹਾਡੇ ਪਿੜ ਪੱਲੇ ਕੁਝ ਵੀ ਨਹੀਂ ਹੈ।